ਕਿੰਨੇ ਦੀ ਪਾਉਣੀ ਲਾ ਇੱਕੋ ਹੀ ਹਾਂ ਨਾ।
ਤੇਰਾਂ ਦੀ ਪਾ।
ਤੁਸੀਂ ਇੱਕੋ ਹੀ ਹਾਂ ਨਾ।
ਤੁਸੀਂ ਦੱਸੋ ਜੀ ਮਾਲ
ਹੋਰ ਐ ਨਹੀਂ ਹੁੰਦਾ ਵੀ ਮੁੱਲ ਮੰਗ ਲਿਆ ਮੈਂ ਦੋ ਹਜ਼ਾਰ ਘਟਾਤਾ ਤੇ ਬਾਹਲਾ ਹੀ ਘਟਾਤਾ।
ਕਿੰਨੇ ਦੀ ਨਹੀਂ, ਇਹ ਕਿੰਨੇ ਦੀ ਵੇਚੂਗਾ?
ਜਿੰਨੇ ਦੀ ਚੀਜ਼ ਆ ਉਹਨੇ ਦੀ ਵਿਕੂ।
ਜਾਂ ਤੁਸੀਂ ਆਪ ਦੱਸੋ, ਆਪਾਂ ਰੋਜ਼ ਇਕੱਠੇ ਰਹਿੰਦੇ ਆ ਕਿ ਕਿੰਨੇ ਦਾ ਕਿੰਨੇ ਦੀ ਲੈ ਕੇ ਕਿੰਨੇ ਦੀ ਵਿਕੂਗਾ?
ਇਹਦਾ ਸਾਢੇ ਅੱਠ ਬੋਲ।
ਕਿਸਮਤ ਦੀ ਇਹ ਚ ਕਿਸਮਤ ਹੋਰ ਚੀਜ਼ ਹੈ।
ਕਿੰਨੇ ਦੀ ਚੱਲੂਗੀ? ਬੋਲ, ਬੋਲ,
ਚੀਜ਼ ਦਾ ਤਾਂ ਪਤਾ ਵੀ ਗਾਂ ਇੰਨੇ ਦੀ ਲੈ ਕੇ ਇੰਨੇ ਦੀ ਵਿਕੂਗੀ।
ਹਾਂ, ਬਾਰਾਂ ਕਹਿ ਕੇ ਸਾਢੇ ਬਾਰਾਂ ਕਹਿਣ ਲੱਗ ਗਿਆ।
ਸਾਢੇ ਅੱਠ ਦੀ ਦੇ।
ਜੋੜੀ ਵੀ ਜੋੜੀ ਬੱਚਾ ਵੀ ਸੂਆ ਦਿੱਤਾ ਵਾ। ਆ ਲੈ ਫੜ।
ਨਹੀਂ ਨਹੀਂ।
ਫਿਰ ਫਟੇ ਮੂੰਹ ਨਾ ਪਹਿਲਾਂ ਹੀ ਕਹਿ ਦਿਆ ਕਰ, ਪਹਿਲਾਂ ਸੁਣ ਤਾਂ ਲਾ ਮੈਂ ਕਹਿਣਾ ਕੀ ਹੈ।
ਫੋਟੋ।
ਪਰ ਮੈਂ ਗਾਹਾਂ ਹੋਰ ਤਾਂ ਸੁਣ ਲਾ ਕੇ ਜੱਗੋਂ ਜਾਣਿਆ। ਉਰੇ ਹੋ, ਉਰੇ ਹੋ। ਲੈ ਪੂਰੇ ਨੌ ਦੀ ਪਾ ਚੱਕ।
ਚਲੇ ਵੀ ਜੋੜੀ ਪਾ ਦਾਂਗੇ।
ਨਾ ਜੋਗੀ ਖੱਟੇਗਾ। ਫੇਰ ਹੁਣ ਕੀ ਰਹਿ ਗਿਆ?
ਦੀਆਂ ਜੋੜੀ
ਕੀ ਪਏਗਾ?
ਕਿੰਨੇ ਦੀਆਂ ਜੋੜੀ ਬੋਲ।
ਆਹ ਪੱਠ ਦਾ ਸੌਦਾ ਹੋਣ ਲੱਗਿਆ ਬਈ।
ਸਹੀ ਦੱਸ।
ਬੋਲ ਬੋਲ, ਕਿੰਨੇ ਦੀ ਪਾਉਣਾ ਹੈ?
ਪੱਚੀ ਦੀ ਲੈ ਕੇ ਛੱਬੀ ਸਤਾਈ ਦੀ ਵਿਕ ਜਾਣਗੀਆਂ।
ਬੋਲ।
ਲੈ ਦੱਸ।
ਨਹੀਂ ਨਹੀਂ ਬਾਈ।
ਐਂ ਚੀਜ਼ ਦਾ ਤੂੰ ਵੇਚਦਾ ਨਹੀਂ ਰੋਜ਼ ਅੱਗੇ?
ਚੱਲ ਜਾ ਜਾ ਕੇ ਲਿਖਾ। ਮੈਨੂੰ ਨਾ ਦੱਸ, ਅਸੀਂ ਤਾਂ ਨੌ ਵਜੇ ਤੇ ਆਏ, ਮੈਂ ਟਰਾਈ ਮਾਰਿਆ।
ਕਿੰਨੇ ਦੀਆਂ ਵੇਚੇਗਾ?
ਤੂੰ ਦੇ, ਤੂੰ ਟਰਾਈ ਮਾਰ। ਤੂੰ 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 ਦੋ ਵਜੇ ਆਇਆ।
ਇਹੀ ਗੱਡੀ ਪਈ ਐ। ਸਤਾਰਾਂ ਹਜ਼ਾਰ ਦੀਆਂ ਪਾ ਯਾਰ ਜੋੜੀ।
ਖੜ ਗਿਆ, ਖੜ ਗਿਆ ਮੇਰਾ।
ਸਾਢੇ ਅੱਠ ਦੇਖ ਲੈ, ਹੈ ਇਰਾਦਾ ਤਾਂ ਫੇਰ ਅੱਗੇ ਨੂੰ ਰੋਟੀ ਆ ਦੋ ਬਸ।
ਫੋਟੋ ਕਿੱਥੇ ਲੱਗੀ?
ਤੁਰੇ ਜਾਂਦੇ ਨਹੀਂ ਬਦਲ।
ਪਾਉਣਾ
ਚੌਵੀ ਹਜ਼ਾਰ ਦੀਆਂ ਲੈ।
ਚੌਵੀ ਦੀਆਂ ਲੈ ਕੇ ਕਿੱਥੋਂ ਵੇਚੂਗਾ ਇਹ? ਕਿੰਨੇ ਦੀਆਂ ਵੇਚੂਗਾ? ਬਸ ਫਿਰ ਸਤਾਰਾਂ ਹਜ਼ਾਰ ਦੀਆਂ ਪਾਉਣਾ, ਸਾਢੇ ਸਤਾਰਾਂ ਦੀਆਂ ਪਾਉਣੀਆਂ। ਹਾਂ, ਕਿੰਨੇ ਚ ਹੈ? ਹਾਂ, ਕਿੰਨੇ ਚ ਹੈ? ਬੋਲੋ ਜੀ, ਬੋਲੋ।
ਤੇਈ ਹਜ਼ਾਰ ਦੀ।
ਬਸ ਓਕੇ।
ਉਹਦਾ ਪੈਸੇ ਫੜ ਲਾ।
ਲਓ ਰਿਆ ਮੁੱਲਾ ਜੀ।
ਹੌਲੀ ਹੋਈ ਆ, ਆਹੀ ਵਜਨ ਚ ਆ, ਇਹਦੇ ਊਂ ਦੰਦ ਹੋਆ।
ਹਾਂ।
ਕਿੱਥੇ ਇਹਨਾਂ ਦੇ ਗਲ ਵਢਾਵੇਂਗਾ?
ਇਹ ਪਾਲਣ ਵਾਸਤੇ ਲੈ ਜੂ ਕੋਈ ਜ਼ਰੂਰੀ ਹੈ।
ਕਿਸਮਤ ਆ, ਕੱਲ ਤਾਂ ਨਹੀਂ ਵੱਢੀਆਂ ਜਾਣੀਆਂ ਘਰੇ ਵੱਢਣੀਆਂ, ਆਖਰ ਨੂੰ ਜਾਣੀਆਂ ਤਾਂ ਉੱਥੇ ਹੀ ਨੇ।
ਉਹ ਤਾਂ ਜਾਣੀਆਂ ਤਾਂ ਅਜੇ ਟਾਈਮ ਨਹੀਂ ਨਾ ਇਹਨਾਂ ਦਾ, ਅਜੇ ਟਾਈਮ ਨਹੀਂ ਹੈ।
ਬਕਰੀਦ ਚ ਕਿੰਨਾ ਟਾਈਮ ਰਹਿ ਗਿਆ ਤੁਹਾਡੀ? ਹਾਂ।
ਸੱਤ ਤਰੀਕ ਦੀ। ਕਿੰਨੇ ਦੀ ਪਾਉਣਾ ਬੋਲ ਜੋੜੀ?
ਉਹ ਦੱਸ ਤਾਂ ਦਿੱਤਾ।
ਬੋਲ ਜਾਇਜ਼।
ਇੱਕੋ ਹੀ ਜਮਾ ਲਾ।
ਇੱਕੋ ਹੀ, ਇੱਕੋ ਹੀ।
ਬਾਈ ਹਜ਼ਾਰ ਤੋਂ ਘੱਟ ਨਹੀਂ।
ਆ ਲੈ ਫੜ, ਆ ਫੜ।
ਫੜਦਾ ਬਸ ਤੈਨੂੰ ਦੱਸ।
ਫੜ ਤਾਂ ਲੈ, ਫੜ ਤਾਂ ਲੈ। ਆ ਲੈ, ਪੂਰੇ ਅਠਾਰਾਂ ਹਜ਼ਾਰ ਦੀਆਂ ਪਾ।
ਵੇਖ ਲੈ।
ਦੇਖ ਲੈ, ਸਾਢੇ ਅਠਾਰਾਂ ਦੀਆਂ ਪਾਉਣਾ।
ਆਇਆ ਉਦੋਂ ਨਹੀਂ ਚੱਲਦੇ ਨੇ।
ਚੱਲ ਕੋਈ ਨਹੀਂ।
ਬੋਲ, ਕਿੰਨੇ ਦੀਆਂ ਪਾਉਣਾ? ਇੱਕੋ ਹੀ ਜਾਇਜ਼ ਦੱਸ।
ਬਸ ਉਹ ਮਾਂ।
ਜਾਇਜ਼ ਕਾਜ ਤੋਂ ਬਾਅਦ ਤਾਂ ਧੱਕਾ ਹੈ।
ਚੱਲ ਕੋਈ ਨਹੀਂ।
ਇੱਕੋ ਹੀ ਇੱਕੋ ਹੀ ਕਹਦੇ ਹਾਂ ਨਾ।
ਨਹੀਂ, ਹਾਂ ਨਹੀਂ ਹੈ।
ਲਾਸਟ ਕਿੰਨੇ ਦੀਆਂ?
ਆ ਉਹ ਕਰ ਲੈ, ਇਹਦਾ ਹੀ ਕਰ ਲੈ। ਆਹ ਦੱਸ ਦੇ ਜੇ।
ਉਹ ਵਿੱਚੇ ਜਾਂਦੀ ਸੀ ਤੇਰੀ ਨਾਲ ਹਲਕੀ।
ਉਹ ਤਾਂ ਕੋਈ ਗੱਲ ਨਹੀਂ।
ਚੱਲ ਆ ਕੱਲੀ ਦੱਸ ਦੇ ਫਿਰ।
ਇਹਦਾ ਕਰ ਲੈ।
ਕੱਲੀ ਤੇਰਾਂ ਹੀ ਲੈ ਜੀ।
ਹੂੰ, ਲਾ ਦੱਸ।
ਫਿਰ ਹਲਕੀ ਆ ਫਿਰ ਇਹ ਆਪਾਂ ਘੱਟ ਕਰ ਲੈਂਦੇ ਕਿਹੜੀ?
ਕੱਲੀ ਨੌ ਹਜ਼ਾਰ ਦੀ ਦੇ। ਓਹੋ ਦੇਖ ਲੈ।
ਇਹਦੇ ਚੱਕੀ ਜਾਂਦੀ ਐ ਵੀ ਦੇਖ ਲਾ।
ਛੇ ਦੇ ਚੱਕੀ ਜਾਂਦੀ ਆ ਉਹ, ਪੱਠ ਨਹੀਂ ਹੈ ਕੋਈ, ਬੱਕਰੀ ਬਣੀ ਪਈ ਆ।
ਬੱਕਰੀ ਬਣੀ ਪਈ ਆ।
ਐਡੀ ਗੂੰ ਐ। ਫਿਰ ਕਿੰਨੇ ਦੀ ਪਾਉਣਾ?
ਬਸ ਤੁਹਾਨੂੰ ਦੱਸਤੀ ਮੈਂ ਗੱਲ।
ਹਲਾ ਫੜ ਯਾਰ, ਉੱਨੀ ਹਜ਼ਾਰ ਦੀਆਂ ਦੋਨੇ ਆਉਣ ਦੇ। ਲਿਖਾਈ ਆਪੋ ਆਪਣੀ ਆ, ਸੌ ਰੁਪਿਆ ਨਗ ਮੇਰਾ ਹੈ। ਪਾ ਦੇ।
ਉਹੀ ਦੇਖ ਲੈ।
ਉਹਦੇ ਨਾਲ ਉਹ ਵੀ ਜਾਈ ਜਾਂਦੀ ਆ ਹਲਕੀ।
ਚੱਲਦੀ ਆ ਉਹ ਚੱਲਦੀ ਨਹੀਂ, ਫਾਇਦਾ ਨਹੀਂ ਕੋਈ ਬਸ ਸੌਦੇ ਤੜ।
ਉਹਦਾ ਬਣਾ ਲਾ, ਕੋਈ ਗੱਲ।
ਉਹੀ ਦੇਖ ਲੈ।
ਉਹਦਾ ਬਣਾ ਲਾ।
ਫਿਰ ਉਹ ਕੱਲੀ ਕਿੰਨੇ ਦੇਂਗਾ ਬੋਲ?
ਕੱਲੀ ਦੇ ਦੇ ਯਾਰ।
ਸਾਢੇ ਬਾਰਾਂ ਦੇ ਦੇ ਯਾਰ।
ਹੁਣ ਲਾ ਦੇ ਪੰਦਰਾਂ ਕਿੱਥੇ ਵਗ ਗਿਆ ਤੂੰ? ਸਾਢੇ ਗਿਆਰਾਂ ਗਿਆਰਾਂ ਕਹਿ ਕੇ ਹੁਣ ਤੂੰ ਸਾਢੇ ਬਾਰਾਂ ਤੇ ਵਗ ਗਿਆ।
ਉਹ ਆਏ ਨਹੀਂ ਨਾ, ਫਿਰ ਤੁਸੀਂ ਇੱਕ ਕੱਢ ਲਈ ਹੁਣ।
ਫਿਰ ਇਹ ਮੈਂ ਤਾਂ ਜੋੜੀ ਲੈਂਦੇ, ਫਿਰ ਜੋੜੀ ਨੂੰ ਕਿਹੜਾ ਤੂੰ ਮੰਨਿਆ?
ਜੋੜੀ ਲੈ ਜਾ, ਮੈਂ ਕਦੋਂ ਕਹਿਣਾ ਜੋੜੀ ਦਾ।
ਉਹੀ ਦੇਖ ਲੈ ਤੂੰ।
ਤੂੰ ਕੱਲੀ ਦੇ ਨੌ ਹਜ਼ਾਰ ਦੀ।
ਨਾ, ਕੱਲੀ ਨਹੀਂ।
ਸਾਢੇ ਨੌ ਦੇਣਾ? ਕਿੰਨੇ ਦੇਣਾ ਹਨਾ?
ਬਾਰਾਂ ਦੀ।
ਪੂਰੇ ਦਸ ਦੀ ਆ।
ਨਹੀਂ ਨਹੀਂ।
ਨਾ, ਹੋਰ ਨਹੀਂ ਦੇਣੀ।
ਨਹੀਂ ਨਹੀਂ।
ਲਿਆ ਫੜ ਕੇ ਉਹਨੂੰ।
ਉਹ ਨਹੀਂ।
ਨਾ ਨਾ, ਇਕੱਠੀ ਬੰਨੀ ਹੁਣ ਤਾਂ।
ਹਾਂ, ਬੱਕਰੀ ਵੀ ਲਾਤਾ ਪੱਟ ਤੇ ਵੀ ਦਸ
ਲੱਖ ਰੁਪਏ ਲੈ।
ਕਹਿੰਦਾ ਪੂਰੇ ਪੂਰੇ ਕਦੋਂ ਹੋਣਗੇ? ਹਰੇਕ ਹੀ ਕਹਿੰਦਾ ਪੂਰੇ ਨਹੀਂ।
ਹਾਂ, ਹੋ ਗਿਆ।
ਕਿੰਨੇ ਸੌ ਗਿਆ ਖਾਨ ਸਾਹਿਬ?
ਦਸ ਹਜ਼ਾਰ ਚ। ਲਓ ਜੀ।
ਨਹੀਂ, ਇੰਨੇ ਦੀ ਨਹੀਂ ਪਊਦੀ ਆਪਾਂ ਨੂੰ।
ਨਾ ਦੱਸ, ਤੂੰ ਤਾਂ ਅਗਲੇ ਦੇ ਢਿੱਡ ਨੂੰ ਉਹ ਕਰਦਾ ਹੈ।
ਫਿਰ ਬਈ ਮੈਂ ਵੇਚਣੀ
ਬਿਲੇ ਵੀ ਬਿਲੇ ਵੀ ਤੈਨੂੰ ਮਿਲ ਜਾਣ, ਇਹਨੂੰ ਨਾ ਕੇ ਰੋਟੀ ਮਿਲੇ ਹਨਾ।
ਮੈਂ ਤੈਨੂੰ ਕਹਾਉਂਦੇ ਹੀ ਨਹੀਂ ਸੀਗਾ ਯਾਰ।
ਨਹੀਂ ਨਹੀਂ, ਤੂੰ ਤਾਂ ਇਹ ਕਹਿੰਦਾ ਵੀ ਇਹਨੂੰ ਨਾ ਰੋਟੀ ਮਿਲੇ, ਸਾਰੀਆਂ ਤੂੰ ਹੀ ਲੈ ਜਾਈਂ।
ਹੈ?
ਤੇਰੇ ਸਾਹਮਣੇ ਨੇ ਦੰਦ ਪੱਟ ਕੇ ਦੇਖ ਲੈ ਜਿਹੇ ਜਿਹੀ ਹੈਗੀਆਂ।
ਉਹ ਫਿਰ ਛੇ ਦੰਦ ਹੋਈ ਪਈ ਐ।
ਛੇ ਦੇ ਚੱਕੀ ਜਾਂਦੇ ਤੇਰੇ ਸਾਹਮਣੇ, ਤੂੰ ਦੇਖ ਲਾ।
ਲੈ ਫੜ।
ਮੈਂ ਵੀ ਗਾਂ ਵੇਚਣੀ ਆ ਯਾਰ।
ਇਹਨੇ ਵੇਚਣੀ ਆ ਕੇ ਫੜ।
ਉਹ ਦੇ ਦੇ ਕਿਹੜੀ ਆ ਯਾਰ।
ਫੜ ਲਾ, ਮੰਨ ਗੱਲ ਨੂੰ ਨਾ ਜੋ ਨਾ ਜੋ ਕੁਝ ਨਹੀਂ ਖੱਟਿਆ ਕਿਸੇ ਨੇ।
ਮੈਂ ਵੀ ਗਾਂ ਵੇਚਣੀ ਆ।
ਕਹਿ ਦੇ।
ਉਹ ਮੋੜ ਕੇ ਲਈ।
ਲੈ ਫੜ, ਲੈ ਫੜ ਮੁੱਲਾ ਜੀ।
ਨਾ, ਇੰਨੇ ਦੀ ਨਹੀਂ ਚੱਲਦੀ।
ਚੱਲ ਲਿਖਾਈ ਕਰਾ ਦੂਗਾ ਇਹ ਤੇਰੇ ਨਾਂ ਦਾ ਮੁੱਲ।
ਨਹੀਂ। ਲਿਖਾਈ ਲਿਖੂਈ ਲਿਖਾਈ ਤਾਂ ਮੈਂ ਕਰਾ ਦੂੰ।
ਗਾੜੀ ਵਾਲੀ ਹੋਈ ਜਾਂਦੀ ਆ।
ਲਿਖਾਈ ਤਾਂ ਮੈਂ ਕਰਾ ਦੂੰ।
ਫਿਰ ਇਹ ਕਿੰਨੇ ਦੀ ਵੇਚੂਗਾ?
ਫਿਰ ਦੋਨੇ ਪਾ ਲਓ।
ਹੈ?
ਉਹ ਕੱਲੀ ਦਾ ਮੁੱਲ ਤਾਂ ਲਾਤਾ ਯਾਰ।
ਦੋਨੇ ਪਾ ਲਓ।
ਦੋਨੇ ਪਾ ਦੇ ਸੋਲਾਂ ਦੀਆਂ ਲੈ। ਕਿਤੇ ਦਾ ਖੜ।
ਚੱਲ ਆ ਜਾ, ਪਾ ਫਿਰ ਦੋਨੇ।
ਕਿਤੇ ਦਾ ਗੇੜੇ।
ਫਿਰ ਠੀਕ ਹੈ।
ਉੱਨੀ ਕਹਿ ਕੇ ਹੁਣ ਕਹਿੰਦਾ ਸੋਲਾਂ ਦੀਆਂ ਪਾ।
ਫਿਰ ਉੱਨੀ ਤਾਂ ਕਿਹੜਾ ਦੇਤੀਆਂ?
ਚੱਲਦੀ ਐ, ਤੈਨੂੰ ਕਹਦੇ ਇੱਕ ਦਾ ਮੁੱਲ ਲਾਇਆ ਨੀ।
ਹੋਰ
ਕੋਈ ਗੱਲ ਨਹੀਂ, ਫਿਰ ਨਹੀਂ ਚੱਲਦੀ ਰਹਿਣ ਦੇ।
ਹੋਰ ਦੇ ਪੰਜ ਸੌ ਯਾਰ। ਚੱਕ ਫੜ, ਫੜਦਾ ਹੁਣ।
ਕੱਲੀ ਨਹੀਂ ਬਾਰਾਂ ਤੋਂ।
ਮੋੜ ਨਾ।
ਕੱਲੀ ਬਾਰਾਂ ਤੋਂ ਘੱਟ ਨਹੀਂ।
ਕਿਹੜਾ ਹੋਈ ਜਾਂਦਾ।
ਫੜ ਯਾਰ, ਫਿਰ ਰਹਿਣ ਦੇ, ਬਾਹਲਾ ਕਰੜਾ
ਚੱਲ ਤੇਰਾਂ ਦੀ ਪਾ।
ਹੁਣ ਲੱਗਦਾ।
ਹੋਰ ਦੋ ਹਜ਼ਾਰ ਘਟਾ ਦਾ।
ਉਹ ਯਾਰ ਐ ਨਹੀਂ ਹੁੰਦਾ ਵੀ ਮੁੱਲ ਮੰਗ ਲਿਆ ਮੈਂ ਦੋ ਹਜ਼ਾਰ ਘਟਾਤਾ ਤੇ ਬਾਹਲਾ ਹੀ ਘਟਾਤਾ। ਜਿੰਨੇ ਦੀ ਚੀਜ਼ ਆ ਉਹਨੇ ਦੀ ਵਿਕੂ।
ਹਜੇ ਹੋਇਆ ਨਹੀਂ, ਹਜੇ ਹੋਰ ਰਹਿ ਗਈ।
ਹੋ ਗਿਆ।
ਇਹਦਾ ਸਾਢੇ ਅੱਠ ਲੈ। ਬੋਲ, ਕਿੰਨੇ ਦੀ ਚੱਲੂਗੀ?
ਬੋਲ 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 ਬੋਲ।
ਸਾਢੇ ਬਾਰਾਂ ਦੀ
ਹੂੰ, ਬਾਰਾਂ ਕਹਿ ਕੇ ਸਾਢੇ ਬਾਰਾਂ ਕਹਿਣ ਲੱਗ ਗਿਆ।
ਬੱਚਾ ਸੂਆ ਵੀ ਦਿੱਤਾ ਹੋਇਆ ਜੇ ਫੈਟ ਪਾਠਣ।
ਤੇਰਾਂ ਕਿਹਾ ਸੀ ਤੈਨੂੰ।
ਬੱਚਾ ਵੀ ਸੂਆ ਦਿੱਤਾ ਵਾ। ਆ ਲੈ ਫੜ।
ਨਹੀਂ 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 ਨਹੀਂ।
ਦਰ ਫਟੇ ਮੂੰਹ ਨਾ ਪਹਿਲਾਂ ਹੀ ਕਹਿ ਦਿਆ ਕਰ, ਪਹਿਲਾਂ ਸੁਣ ਤਾਂ ਲਾ ਮੈਂ ਕਹਿਣਾ ਕੀ ਐ।
ਸਾਢੇ ਅੱਠ ਕਿਹਾ।
ਉਹ ਫਿਰ ਮੈਂ ਗਾਹਾਂ ਹੋਰ ਤਾਂ ਸੁਣ ਲਾ ਕੇ ਜੱਗੋਂ ਜਾਣਿਆ। ਉਰੇ ਹੋ, ਉਰੇ ਹੋ। ਲੈ ਪੂਰੇ ਨੌ ਦੀ ਪਾ।
ਨਹੀਂ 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 ਲੈ, ਨਹੀਂ ਪੂਰੇ ਨੌ ਦੀ ਨਹੀਂ।
ਚੱਕ ਨਾ ਜੋਗੀ ਖੱਟੇਗਾ। ਫੇਰ ਹੁਣ ਕੀ ਰਹਿ ਗਿਆ? ਕੀ ਪਏਗਾ?
ਪੂਰੇ ਨੌ ਦੀ ਕਹਿ ਵੀ ਦੇਖੀ ਜਾਂਦੇ ਕੀ ਬਣਦਾ।
ਆ
ਬੋਲ ਬੋਲ।
ਨਹੀਂ ਨਹੀਂ ਨਹੀਂ।
ਲੋਟੀ ਲਾ ਨਾ ਇਹਦੇ ਵਿਚਾਲੇ।
ਕਿੰਨੇ ਦੀ ਪਾਉਣਾ ਹੈ?
ਉਦੋਂ ਕਾ ਨਹੀਂ ਚੱਲਦੀ ਤਾਂ ਮੈਂ ਤਾਂ
ਪਰ ਲਾ ਇਹਦੇ ਵਿਚਾਲੇ।
ਆਹ ਮੈਨੂੰ ਪਤਾ ਹੈ।
ਪਹਿਲੇ ਨਹੀਂ ਬੋਲਿਆ ਫਾਇਦਾ ਵੀ।
ਬੋਲ।
ਨਹੀਂ ਬਈ
ਨਹੀਂ ਨਹੀਂ ਬਾਈ ਲਾ।
ਚੱਲ ਫਿਰ ਤੇਰੀ ਮਰਜ਼ੀ ਹੈ।
ਮੈਂ ਹੋਰ ਮਾਰਿਆ।
ਚੱਲ ਜਾ ਜਾ ਕੇ ਲਿਖਾ। ਮੈਨੂੰ ਨਾ ਦੱਸ, ਅਸੀਂ ਤਾਂ ਨੌ ਵਜੇ ਦੇ ਐਵੇਂ ਟਰਾਈ ਮਾਰਿਆ। ਤੂੰ ਦੇ ਤੂੰ ਟਰਾਈ ਮਾਰ। ਤੂੰ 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 ਦੋ ਵਜੇ ਆਇਆ।
ਇੱਥੇ ਲਾ ਦੇ ਥੱਲੇ।
ਅਸੀਂ ਤਾਂ।